ਸਤਿ ਸ਼੍ਰੀ ਅਕਾਲ ਜੀ। ਹੋਪ ਸਾਰੇ ਠੀਕ ਹੈ, ਵਧੀਆ, ਤੰਦਰੁਸਤ ਹੈ ਤੇ ਇਸ ਬਰਸਾਤ ਦੇ ਮੌਸਮ ਦਾ ਖੂਬ ਮਜ਼ਾ ਲੁੱਟ ਰਹੇ ਹੈ। ਲੇਕਿਨ ਧਿਆਨ ਰੱਖਿਓ, ਇਹਨਾਂ ਦਿਨਾਂ ਦੇ ਵਿੱਚ ਮੱਛਰ ਤੇ ਬਹੁਤ ਜ਼ਿਆਦਾ ਜਿਹੜੇ ਜੀਵ ਜੰਤੂ ਹੈ, ਉਹ ਸਾਨੂੰ ਖਰਾਬ ਕਰਦੇ ਹੈ। ਸੋ ਆਪਾਂ ਬਿਮਾਰੀਆਂ ਤੋਂ ਆਜ਼ਾਦ ਹੋਣਾ ਹੈ, ਬਿਮਾਰੀਆਂ ਨੂੰ ਆਪਣੇ ਨਾਲ ਗਲੇ ਨਹੀਂ ਲਾਉਣਾ, ਇਸ ਕਰਕੇ ਇਹਨੂੰ ਥੋੜ੍ਹਾ ਘੱਟ ਪਿਆਰ ਕਰਿਆ ਕਰੋ। ਸੋ ਅੱਜ ਦਾ ਸੈਸ਼ਨ ਸੀ, ਜਿਵੇਂ ਕੱਲ੍ਹ ਮੈਂ ਦੱਸਿਆ ਸੀ ਕਿ 5 ਤਰੀਕ ਤੋਂ ਲੈ ਕੇ 15 ਅਗਸਤ ਤੱਕ ਜਿਹੜੇ ਹੈਗੇ ਆ, ਇੱਕ ਅਰਕ ਦੇ ਨਾਲ ਇੱਕ ਅਰਕ ਫ੍ਰੀ ਹੈਗਾ। ਸੋ ਉਹ ਕੁਝ ਅਰਕਾਂ ਬਾਰੇ ਮੈਂ ਜਾਣਕਾਰੀ ਵੀ ਦਿੱਤੀ ਸੀ ਕਿ ਆਖਿਰ ਉਹ ਹੈ ਕੀ ਚੀਜ਼ਾਂ, ਜਿਹੜੇ ਲੋਕੀ ਤਾਂ ਇਸ ਚੀਜ਼ ਨੂੰ ਆਲਰੇਡੀ ਯੂਜ਼ ਕਰ ਚੁੱਕੇ ਆ, ਠੀਕ ਹੋ ਚੁੱਕੇ ਆ, ਔਰ ਜਿਹੜੇ ਲੋਕੀ ਇਹਨੂੰ ਯੂਜ਼ ਕਰਨਾ ਚਾਹੁੰਦੇ ਆ ਲੇਕਿਨ ਕਿਤੇ ਨਾ ਕਿਤੇ ਕੋਈ ਸ਼ੱਕ ਦਿਮਾਗ 'ਚ ਵੜਿਆ ਹੈ, ਉਹਨੂੰ ਲੈ ਕੇ ਮੈਂ ਹਾਜ਼ਰ ਹਾਂ ਅੱਜ ਦੇ ਸੈਸ਼ਨ ਦੇ ਵਿੱਚ। ਤੇ ਅੱਜ ਦਾ ਆਪਣੇ ਸੈਸ਼ਨ ਦਾ ਸਭ ਤੋਂ ਦੂਜਾ, ਕੱਲ੍ਹ ਦਾ ਅਰਕ ਸੀ ਸਾਡਾ ਡਾਇਬਟੀਜ਼ ਵਾਸਤੇ ਸਪੈਸ਼ਲ, ਔਰ ਅੱਜ ਵੀ ਹੈਗਾ ਜਿਨ੍ਹਾਂ ਨੂੰ ਹੱਡੀਆਂ ਦੀ ਪ੍ਰੋਬਲਮ ਹੈ, ਮਾਈਗ੍ਰੇਨ ਹੈ, ਸਰਵਾਈਕਲ ਹੈ, ਸਕਿਨ ਐਲਰਜੀਜ਼ ਹੈ, ਗੈਂਗਰੀਨ ਦੀ ਪ੍ਰੋਬਲਮ ਹੈ, ਗੋਡੇ ਦੁਖਦੇ ਹੈ, ਗਠੀਆ ਹੈ, ਆਰਥਰਾਈਟਿਸ ਹੈ, ਗਿੱਟੇ ਸੁੱਜ ਗਏ, ਪਿੱਠ ਦੁਖ ਗਈ, ਗਰਦਨ ਦੁਖ ਗਈ, ਸਰਵਾਈਕਲ ਹੋ ਗਿਆ, ਠੀਕ ਹੈ, ਜਿਹਦੀ ਵਜ੍ਹਾ ਦੇ ਨਾਲ ਸਾਨੂੰ ਚੱਕਰ ਆ ਗਏ, ਅੱਖਾਂ ਦੀ ਨਿਗਾਹ ਘੱਟ ਗਈ, ਪੈਰ ਦੁਖਦੇ ਹੈ, ਜ਼ਿਆਦਾ ਤੁਰ ਨਹੀਂ ਸਕਦੇ, ਸਾਹ ਚੜ੍ਹਦਾ ਹੈ ਚੱਲਣ ਲੱਗੇ, ਪੌੜੀਆਂ ਨਹੀਂ ਚੜ੍ਹ ਸਕਦੇ, ਗੋਡੇ ਦੁਖਦੇ ਹੈ ਤੇ ਡਾਕਟਰ ਨੇ ਗੋਡੇ ਬਦਲਾਉਣ ਦਾ ਹੁਕਮ ਦੇ ਦਿੱਤਾ ਹੈ ਤੇ ਅਸੀਂ ਉਸ ਹੁਕਮ ਨੂੰ ਮੰਨ ਮੰਨ ਕੇ ਫਟਾਫਟ ਹਸਪਤਾਲ ਪਹੁੰਚ ਜਾਂਦੇ ਹਾਂ ਕਿ ਗੋਡੇ ਚੇਂਜ ਕਰਾ ਲਈਏ, ਸਾਡੀ ਤਾਂ ਗਰੀਸ ਹੀ ਮੁੱਕ ਗਈ। ਗਰੀਸ ਕਦੀ ਨਹੀਂ ਮੁੱਕਦੀ ਹੁੰਦੀ। ਮੈਂ ਅੱਗੇ ਵੀ ਦੱਸਿਆ ਸੀ, ਸਟੱਡੀਜ਼ ਵੀ ਇਹਦੀਆਂ ਪ੍ਰੂਫ ਹੈਗਾ ਕਿ ਗਰੀਸ ਕਦੀ ਨਹੀਂ ਮੁੱਕਦੀ ਜਦ ਤੱਕ ਤੁਸੀਂ ਚੱਲ ਫਿਰ ਰਹੇ ਹੋ, ਇਹਦੀ ਐਕਟੀਵਿਟੀ 'ਚ ਹੋ, ਫਿਜ਼ੀਕਲ ਐਕਟੀਵਿਟੀ 'ਚ ਹੋ, ਈਵਨ then ਤੁਸੀਂ ਉੱਠ ਕੇ ਬਾਥਰੂਮ ਤੱਕ ਵੀ ਆਪ ਚਲੇ ਜਾਂਦੇ ਆ, ਤਾਂ ਇਹਦਾ ਮਤਲਬ ਗਰੀਸ ਹੈਗੀ ਹੈ, ਮੁੱਕੀ ਨਹੀਂ। ਥੋੜ੍ਹੀ ਘੱਟਦੀ ਜ਼ਰੂਰ ਹੈ, ਜਿੱਦਾਂ ਜਿੱਦਾਂ ਅਸੀਂ ਆਪਣੀਆਂ ਫਿਜ਼ੀਕਲ ਐਕਟੀਵਿਟੀਜ਼ ਘਟਾਉਂਦੇ ਰਹਿੰਦੇ, ਉੱਦਾਂ ਉੱਦਾਂ ਗਰੀਸ ਜਿਹੜੀ ਹੈ, ਓਬਵੀਅਸ ਹੈ, ਜਿੰਨੀ ਦੇਰ ਤੱਕ ਸਾਈਕਲ ਦੇ ਪੈਂਡਲ ਮਾਰੀ ਜਾਓਗੇ, ਸਾਈਕਲ ਚੱਲੀ ਜਾਊਗਾ। ਜਦੋਂ ਪੈਂਡਲ ਮਾਰਨੇ ਛੱਡ ਦੂੰਗੇ ਤਾਂ ਸਾਈਕਲ ਵੀ ਹੌਲੀ ਹੌਲੀ ਸਪੀਡ ਦੇ ਨਾਲ ਫਿਰ ਇੱਕ ਜਗ੍ਹਾ 'ਤੇ ਜਾ ਕੇ ਰੁਕ ਜਾਂਦਾ। ਸੇਮ ਉਸੇ ਤਰੀਕੇ ਨਾਲ ਜਦ ਤੱਕ ਚੱਲਦੇ ਰਵਾਂਗੇ, ਗਰੀਸ ਬਣਦੀ ਰਹੇਗੀ, ਬਣਦੀ ਰਹੇਗੀ। ਜਦੋਂ ਉਹਨੂੰ ਹੌਲੀ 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 ਚੱਲਣਾ ਬੰਦ ਕਰਤਾ, ਗਰੀਸ ਨੇ ਘਟਣਾ ਸ਼ੁਰੂ ਹੋ ਜਾਣਾ। ਬਿਲਕੁਲ ਨਹੀਂ ਚੱਲਾਂਗੇ ਤਾਂ ਫਿਰ ਤਾਂ ਪ੍ਰੋਬਲਮਸ ਆਉਣੀਆਂ ਹੀ ਹੈ, ਸਟਕ ਤਾਂ ਹੋਣਾ ਹੀ ਹੈ। ਸੋ ਗੋਡੇ ਬਦਲਾਉਣ ਦੀ ਗਲਤੀ ਨਾ ਕਰੋ, ਗੋਡਿਆਂ ਨੂੰ ਤੁਹਾਡੇ ਕੁਛ ਨਹੀਂ ਹੋਇਆ ਹੈਗਾ। ਇਹਨਾਂ ਦੀਆਂ ਬਹੁਤ ਸਾਰੀਆਂ ਐਗਜ਼ਾਮਪਲ ਸਾਡੇ ਕੋਲ ਹੈ, ਵੀਡੀਓਜ਼ ਵੀ ਅਸੀਂ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ। ਸੋ ਜਿਹੜੀ ਹਰਬਲ ਆਸਟੀਓ ਕੇਅਰ ਹੈ, it helps to cure diseases. ਕਿਹੜੇ ਡਿਸੀਜ਼ਿਸ? ਈਵਨ then ਕਿ ਤੁਹਾਡੇ ਗੋਡੇ ਤੱਕ ਬਦਲਾਉਣ ਨੂੰ ਡਾਕਟਰ ਨੇ ਕਹਿ ਦਿੱਤਾ ਹੈ ਤੇ ਤੁਹਾਨੂੰ ਬਦਲਾਉਣ ਦੀ ਲੋੜ ਨਹੀਂ ਹੈ, ਇਹਨੂੰ ਪੀਣਾ ਸ਼ੁਰੂ ਕਰ ਦਿਓ ਤੇ ਇਹ ਤੁਹਾਨੂੰ ਰਿਲੀਫ ਕਰੂਗੀ, ਹੈਲਪ ਕਰੂਗੀ ਰਿਲੀਫ ਹੋਣ ਦੇ ਵਿੱਚ ਤੇ ਬਹੁਤ ਜਲਦੀ ਤੁਸੀਂ ਅਸਰ ਦੇਖਣ ਨੂੰ ਤੁਹਾਨੂੰ ਮਿਲੇਗਾ। ਫਿਰ ਕੂਹਣੀ ਦੁਖਦੀ ਹੈ, ਗੁੱਟ ਦੁਖਦਾ, ਹੱਥ ਦੁਖਦੇ ਹੈ, ਹੱਡੀਆਂ ਦੁਖਦੀਆਂ, ਉਂਗਲੀ ਦੁਖਦੀ ਹੈ, ਪਿੱਠ ਦੁਖ ਗਈ, ਸਟਿਫਨੈਸ ਆ ਗਈ ਮੋਢਿਆਂ ਦੇ ਵਿੱਚ, ਜਾਂ ਫਿਰ ਤੁਹਾਨੂੰ ਜਿਹੜੇ ਗਿੱਟੇ ਸੁੱਜਦੇ ਹੈਗੇ ਆ, ਜ਼ਿਆਦਾ ਚੱਲਦੇ ਹੋ ਤਾਂ ਲੱਤਾਂ ਦੁਖਦੀਆਂ, ਲੱਤਾਂ ਆਕੜ ਗਈਆਂ, ਪੱਟ ਦੁਖ ਗਏ, ਬੈਕ ਦੁਖ ਗਈ, ਇਹ ਸਪਾਈਨ ਹਿਪਸ, ਤੁਹਾਡੇ ਥਾਈਜ਼, ਤੁਹਾਡੇ ਬਾਹਾਂ, ਇਹਨਾਂ ਦੀ ਸਟਿਫਨੈਸ ਦੇ ਵਿੱਚ ਹੈਲਪ ਕਰਦਾ ਉਹਨੂੰ ਠੀਕ ਕਰਨ ਦੇ ਵਿੱਚ। ਲੇਕਿਨ ਸਭ ਤੋਂ ਵੱਡਾ ਇਹਦੇ ਵਿੱਚ ਹਿੱਸਾ ਤੁਹਾਡਾ ਆਪਣਾ ਹੈ ਕਿ ਤੁਸੀਂ ਇਹਨੂੰ ਕਿਵੇਂ ਜਿਹੜਾ ਹੈਗਾ ਆ ਔਰ ਕਿੰਨੀ ਜਲਦੀ ਇਹਦੇ ਤੇ, ਇਸ ਨੈਚੁਰੋਪੈਥੀ ਤੇ, ਇਸ ਕੁਦਰਤ ਤੇ ਵਿਸ਼ਵਾਸ ਕਰਦੇ ਹੋ। ਮੈਂ ਕੱਲ੍ਹ ਵੀ ਦੱਸਿਆ ਸੀ, EMI ਬਣਾਉਣੀ ਹੈ ਤੇ ਆਪਣੀ ਸਿਹਤ ਦੀ ਬਣਾਓ ਤੇ The Herbal Team always support you. ਅਸੀਂ ਖੜ੍ਹੇ ਹਾਂ ਤੁਹਾਡੇ ਹਮੇਸ਼ਾ ਹੈਲਪ ਕਰਨ ਦੇ ਲਈ ਤੇ ਅਸੀਂ ਚਾਹੁੰਦੇ ਹਾਂ ਕਿ ਇਸ ਆਜ਼ਾਦੀ ਦਿਵਸ ਤੇ, ਇਸ ਆਜ਼ਾਦੀ ਦੇ ਦਿਹਾੜੇ ਤੇ ਅਸੀਂ ਬਿਮਾਰੀਆਂ ਤੋਂ ਆਜ਼ਾਦ ਹੋਈਏ, ਇੱਕ ਤੰਦਰੁਸਤ ਜੀਵਨ ਜੀਈਏ, ਆਪਣੀ ਫੈਮਿਲੀਜ਼ ਦੇ ਵਿੱਚ ਹੱਸੀਏ, ਖੇਡੀਏ, ਗਾਈਏ, ਖਾਈਏ, ਪੀਏ। ਇਹ ਨਾ ਹੋਵੇ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਮੈਨੂੰ ਆਹ ਬਿਮਾਰੀ, ਮੈਨੂੰ ਉਹ ਬਿਮਾਰੀ। ਇਹਨਾਂ ਚੀਜ਼ਾਂ ਤੋਂ ਆਜ਼ਾਦ ਹੋਈਏ, ਖੁਸ਼ਨੁਮਾ ਜੀਵਨ ਬਤੀਤ ਕਰੀਏ ਤੇ ਐਕਸਰਸਾਈਜ਼, ਫਿਜ਼ੀਕਲ ਐਕਟੀਵਿਟੀਜ਼ ਤਾਂ ਹੀ ਹੋਣਗੀਆਂ ਜਦੋਂ ਇੱਕ ਕਦਮ ਵਧਾਉਂਗੇ। ਇੱਕ ਤੁਸੀਂ ਵਧਾਓ, ਇੱਕ ਅਸੀਂ ਵਧਾਵਾਂਗੇ ਤਾਂ 100 ਕਦਮ ਸਾਡੀ ਕੁਦਰਤ ਵਧਾਊਗੀ। ਸੋ ਮਿਲਦੇ ਹਾਂ ਫਿਰ ਤੋਂ ਵਧੀਆ ਜਿਹੇ ਸੈਸ਼ਨ ਦੇ ਵਿੱਚ ਨੈਕਸਟ ਇੱਕ ਹੋਰ ਵਧੀਆ ਜਿਹੇ ਅਰਕ ਦੇ ਬੈਨੀਫਿਟਸ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਤੇ ਆਫਰ ਨੂੰ ਭੁੱਲਣਾ ਨਹੀਂ, ਰਿਮਾਈਂਡਰ ਲਗਾ ਲਓ, 15 ਤਰੀਕ ਤੱਕ ਇੱਕ ਅਰਕ ਦੇ ਨਾਲ ਇੱਕ ਅਰਕ ਫ੍ਰੀ ਹੈਗਾ। ਜਲਦੀ ਜਲਦੀ ਆ ਜਾਓ, ਫਟਾਫਟ ਇਹਨੂੰ ਸ਼ੁਰੂ ਕਰੀਏ ਤੇ ਆਜ਼ਾਦੀ ਦੇ ਦਿਹਾੜੇ ਤੇ ਆਪਣੀ ਬਿਮਾਰੀਆਂ ਤੋਂ ਆਜ਼ਾਦ ਹੋਈਏ। ਸਤਿ ਸ਼੍ਰੀ ਅਕਾਲ।